ਦੋਸਤੋ, ਇਹ video ਨੂੰ ਧਿਆਨ ਨਾਲ ਦੇਖਿਓ ਤੇ ਧਿਆਨ ਨਾਲ ਸੁਣਿਓ। ਜੋ ਇਨਸਾਨ ਤੁਸੀਂ ਇਸ video 'ਚ ਦੇਖ ਰਹੇ ਹੋ, ਇਹ ਮੇਰੇ ਪਿੰਡੋਂ ਨੇ, ਪਿੰਡ ਆਦਨੀਆਂ, ਜ਼ਿਲ੍ਹਾ shrimuktsarsahib, ਬਲਾਕ lambi. ਇਹਨਾਂ ਨੂੰ ਇੱਕ ਅਜਿਹੀ ਬਿਮਾਰੀ ਹੈ ਜਿਹਦੇ ਨਾਲ ਇਹਨਾਂ ਦੇ ਜਿਹੜੇ ਅੰਗ ਹੈ, ਜਿਵੇਂ ਲੱਤ ਹੈ, ਉਹਦੇ ਵਿੱਚ ਦਰਦ ਨਹੀਂ ਹਟਦਾ ਅਤੇ ਜਿਹਦੇ ਕਰਕੇ ਥੋੜ੍ਹਾ ਸਮਾਂ ਪਹਿਲਾਂ ਇਹਨਾਂ ਦਾ ਜਿਹੜਾ ਪੈਰ ਡਾਕਟਰ ਨੇ ਅੱਧਾ ਕੱਟ ਕਰਤਾ ਸੀਗਾ ਅਤੇ ਇੱਦਾਂ ਦੇ ਆਪਰੇਸ਼ਨ ਇਹਨਾਂ ਦੇ 20 ਵਾਰੀ ਹੋ ਚੁੱਕੇ ਨੇ ਅਤੇ ਜਿਹਦੇ ਨਾਲ ਥੋੜ੍ਹਾ ਸਮਾਂ ਦਰਦ ਰੁਕਦਾ ਅਤੇ ਫਿਰ ਹੋਣ ਲੱਗ ਜਾਂਦਾ। ਬਾਕੀ ਮੈਂ ਅਗਾਂਹ ਇਹਨਾਂ ਨਾਲ ਗੱਲਬਾਤ ਕਰੀ ਹੈ, ਤੁਸੀਂ video ਵੇਖੋਗੇ ਤੁਹਾਨੂੰ ਪਤਾ ਲੱਗ ਜਾਊਗਾ ਕੀ ਬਿਮਾਰੀ ਹੈ। ਅਤੇ ਜੇ ਹੋ ਸਕਿਆ ਤੁਹਾਨੂੰ ਉਸ ਬਿਮਾਰੀ ਦਾ ਪਤਾ ਹੈ ਜਾਂ ਉਹਦੇ ਬਾਰੇ ਨੌਲੇਜ ਹੈ ਕਿਸੇ ਨੂੰ, ਤਾਂ ਇਹਨਾਂ ਦਾ ਕੋਈ ਇਲਾਜ ਕਰਵਾ ਦਿਓ ਜਾਂ ਉਹਦਾ ਕੋਈ ਪੱਕਾ ਹੱਲ ਹੋਵੇ ਤਾਂ ਉਹ ਜ਼ਰੂਰ ਇਹਨਾਂ ਨੂੰ ਦੱਸਿਓ, ਮੈਂ ਨੰਬਰ ਪਾ ਦੂੰਗਾ, ਤੁਸੀਂ ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ। ਅਤੇ ਇੱਕ ਗੱਲ ਆ ਵੀ ਠੀਕ ਹੈ, ਕਿਸੇ ਦਾ ਕੋਈ ਗਿਲਾ ਸ਼ਿਕਵਾ ਹੋ ਸਕਦਾ ਪਿੰਡ ਪੱਧਰ 'ਤੇ ਜਾਂ ਉਹ ਆਪਾਂ ਨੂੰ ਨਹੀਂ ਪਤਾ। ਇਨਸਾਨੀਅਤ ਨਾਤੇ ਆਪਾਂ ਆਹਣੇ ਹੁੰਦੇ ਨਾ ਯਾਰ, ਇਹੋ ਜਿਹੀ ਬਿਮਾਰੀ ਤਾਂ ਕਿਸੇ ਦੁਸ਼ਮਣ ਨੂੰ ਵੀ ਨਾ ਹੋਵੇ। ਤੁਸੀਂ ਵੇਖੋ ਯਾਰ, ਬੰਦਾ ਪਹਿਲਾਂ ਹੀ ਮਤਲਬ ਦੋਨੇ ਪੈਰ ਆਏ ਆ ਵਿਚਾਰੇ ਦੇ, ਪਰ ਤੁਸੀਂ ਵੇਖੋ ਯਾਰ ਵੀ ਮਹੀਨੇ ਬਾਅਦ ਕਿਸੇ ਇਨਸਾਨ ਦਾ ਕੋਈ ਅੰਗ ਪੈਰ ਕੱਟਿਆ ਜਾਣਾ ਬਹੁਤ ਬਹੁਤ ਜ਼ਿਆਦਾ ਔਖਾ ਹੋਣਾ ਪਰਿਵਾਰ 'ਤੇ ਅਤੇ ਬਹੁਤ ਮਾੜਾ ਸਮਾਂ ਹੋਣਾ, ਬੰਦੇ ਦੇ ਦਰਦ ਹੀ ਨਾ ਟਿਕੇ 24 ਘੰਟੇ। ਮੈਂ ਇਹੀ ਅਰਦਾਸ ਕਰਦਾ ਵਾਹਿਗੁਰੂ ਅੱਗੇ ਵੀ ਜਲਦੀ ਇਹ ਠੀਕ ਹੋਣ ਅਤੇ ਆਪਦੇ ਪਰਿਵਾਰ ਦੇ ਵਿੱਚ ਖੁਸ਼ੀ ਖੁਸ਼ੀ ਰਹਿਣ। ਅਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਇਨਸਾਨੀਅਤ ਨਾਤੇ ਤੁਸੀਂ video ਨੂੰ ਵੱਧ ਤੋਂ ਵੱਧ share ਜ਼ਰੂਰ ਕਰਿਓ। ਜੇ ਕੋਈ ਸਹਾਇਤਾ ਕਰ ਸਕਦਾ ਹੋਇਆ ਤਾਂ ਜ਼ਰੂਰ ਇਹਨਾਂ ਨੂੰ ਫੋਨ ਕਰਿਓ, ਮੈਂ ਨੰਬਰ ਪਾ ਦੂੰਗਾ। ਪਿੰਡ ਆਦਨੀਆਂ, ਜ਼ਿਲ੍ਹਾ shrimuktsarsahib, ਬਲਾਕ lambi, ਤਹਿਸੀਲ ਮਲੋਟ। ਬਾਕੀ ਆ ਜਾਓ, ਹੁਣ ਆਪਾਂ ਵੱਧਦੇ ਹਾਂ ਅਗਲੀ video ਵੱਲ ਅਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਸਾਰੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਜਿਹੜੀ ਅੱਜ ਵਾਲੀ video ਹੈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਤੁਸੀਂ ਸਾਹਮਣੇ ਵੇਖ ਸਕਦੇ ਹੋ ਸਾਡੇ ਪਿੰਡੋਂ, ਅਤੇ ਇਹਨਾਂ ਨੂੰ ਮਤਲਬ ਇੱਕ ਅਜਿਹੀ ਬਿਮਾਰੀ ਹੈ ਜਿਹਦੇ ਕਰਕੇ ਇਹਨਾਂ ਦੇ ਜਿਹੜੇ ਪਹਿਲਾਂ ਵੀ ਅੰਗ ਉਹ ਕੱਟੇ ਜਾ ਚੁੱਕੇ ਹੈ। ਕੀ ਨਾਂ ਜੀ ਬਿਮਾਰੀ ਦਾ?
ਗੈਂਗਰੀਨ।
ਗੈਂਗਰੀਨ। ਅਤੇ ਤੁਸੀਂ ਵੇਖ ਸਕਦੇ ਹੋ ਆਹ ਸਰਕਾਰ ਕੰਨੋਂ ਮਿਲੀ ਹੈ, ਇਹਦੇ ਟਾਈਮ ਪਾਸ ਕਰਦੇ ਆ। ਅਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ, video ਨੂੰ ਵੱਧ ਤੋਂ ਵੱਧ share ਕਰੋ ਤਾਂ ਜੋ ਇਹਨਾਂ ਦਾ ਜਿਹੜਾ ਕੋਈ ਇਲਾਜ ਵੀ ਹੋ ਸਕੇ ਅਤੇ ਕੋਈ ਇਹਨਾਂ ਦੀ ਮਾਲੀ ਸਹਾਇਤਾ ਵੀ ਕੀਤੀ ਜਾਵੇ, ਭਾਵੇਂ ਇਲਾਜ ਕਰਾ ਦਿਓ ਅਤੇ ਭਾਵੇਂ ਕੋਈ ਮਾਲੀ ਸਹਾਇਤਾ, ਜਿਵੇਂ ਵੀ ਜੇ ਕਿਸੇ ਨੂੰ ਕੋਈ ਨੌਲੇਜ ਹੈ ਇਸ ਬਿਮਾਰੀ ਬਾਰੇ ਤਾਂ ਉਹ ਵੀ ਸਾਨੂੰ ਜ਼ਰੂਰ ਦੱਸਿਓ। ਅਤੇ ਤੁਸੀਂ ਵੇਖ ਸਕਦੇ ਹੋ ਪਹਿਲਾਂ ਹੁਣੇ ਆਪਰੇਸ਼ਨ ਹੋਇਆ, ਕਿੰਨੇ ਆਪਰੇਸ਼ਨ ਹੋ ਗਏ ਸਾਰੇ?
ਬਹੁਤ ਆਪਰੇਸ਼ਨ।
ਅੱਛਾ, ਓਹੋ ਹੋ, ਵੇਖ ਲਓ ਦੋਸਤੋ ਕਿੰਨੇ ਆਪਰੇਸ਼ਨ ਹੋਏ ਆ। ਅਤੇ ਬਿਮਾਰੀ ਤਾਂ ਆਂਹਦੇ ਹੁੰਦੇ ਕਿ ਦੁਸ਼ਮਣ ਦੇ ਘਰੇ ਵੀ ਨਾ ਆਵੇ। ਆਹ ਤੁਸੀਂ ਵੇਖ ਸਕਦੇ ਹੋ ਇੱਕ ਲੱਤ ਪਹਿਲੇ ਆਈ ਸੀ ਅਤੇ ਇੱਕ ਆਹ ਹੁਣ ਪੈਰ ਜਿਹੜਾ ਇਹਦਾ ਦਰਦ ਨਹੀਂ ਹਟਿਆ ਸੀ, ਉਹਦੇ ਕਰਕੇ ਡਾਕਟਰ ਨੇ ਰਾਏ ਦਿੱਤੀ ਵੀ ਇਹਨੂੰ ਮਤਲਬ ਕੱਟਣਾ ਪਊਗਾ। ਅਤੇ ਕਿੱਥੋਂ, ਫਰੀਦਕੋਟ ਤੋਂ ਕਰਾਇਆ ਤੁਸੀਂ?
ਮੁਕਤਸਰੋਂ।
ਮੁਕਤਸਰੋਂ। ਅਤੇ ਇਹਦਾ ਕੋਈ ਪੱਕਾ ਇਲਾਜ ਨਹੀਂ, ਵੱਧ ਹੀ ਜਾਂਦੀ ਕਾਹਨੂੰ ਹੈ।
ਇਹ ਹੁਣ ਵੇਖੋ ਇੱਥੋਂ ਕੱਢਦਾ ਕਿ ਇੱਥੋਂ ਕੱਢਦਾ ਕੀ ਪਤਾ।
ਅੱਛਾ, ਐਂ ਹੁੰਦਾ। ਵੇਖ ਲਓ ਬਈ ਹੁਣ ਵੀ ਉਹਦੇ ਵਿੱਚ ਜਾਂ ਤਾਂ ਜਿੱਥੇ ਹੁਣ ਹੱਥ ਆ ਉੱਥੋਂ ਕੱਢਣਾ ਪਊ ਤੇ ਨਹੀਂ ਤਾਂ ਤੋਂ, ਅਤੇ ਫਿਰ ਇਹ ਚੀਜ਼ ਦਾ ਤਾਂ ਅੰਤ ਹੀ ਕੋਈ ਨਹੀਂ, ਤਾਂ ਵੱਧਦਾ ਜਾਂਦਾ ਕੰਮ।
ਓਹੋ, ਪਰਮਾਤਮਾ ਮਿਹਰ ਕਰੇ ਤੇ ਸਾਰੇ ਦੁਆ ਵੀ ਕਰੋ ਬਈ, ਭਾਵੇਂ ਕੋਈ ਤੁਹਾਡਾ ਦੁਸ਼ਮਣ ਹੀ ਕਿਉਂ ਨਾ ਹੋਵੇ, ਹਰੇਕ ਦੀ ਆਪਾਂ ਨੂੰ ਮਤਲਬ ਇਹੋ ਜਿਹੀ ਮੁਸੀਬਤ ਕਿਸੇ ਦੁਸ਼ਮਣ ਤੇ ਵੀ ਨਾ ਆਵੇ, ਆਪਾਂ ਹਮੇਸ਼ਾ ਆਣੇ ਹੁੰਦੇ ਆ ਤੇ ਹਰੇਕ ਦੀ ਮਦਦ ਕਰਨੀ ਚਾਹੀਦੀ ਵੱਧ ਤੋਂ ਵੱਧ। ਜਿੰਨਾ ਤੁਹਾਡੀ ਸ਼ਰਧਾ ਹੈ ਉਨੀ ਤੁਸੀਂ ਮਦਦ ਕਰੋ। ਬਾਕੀ ਮੈਂ ਨੰਬਰ ਪਾ ਦੂੰਗਾ ਇਹਨਾਂ ਦਾ, ਮੋਬਾਈਲ ਨੰਬਰ, ਤੁਸੀਂ ਇਹਨਾਂ ਨਾਲ ਫੋਨ ਤੇ ਗੱਲ ਕਰ ਸਕਦੇ ਹੋ ਤੇ ਗੱਲ ਕਰਕੇ ਸਾਰੀ ਜਾਣਕਾਰੀ ਆਪਦੀ ਲੈ ਸਕਦੇ ਹੋ। ਠੀਕ ਹੈ ਜੀ, ਕੋਈ ਨਹੀਂ, ਟੈਨਸ਼ਨ ਨਾ ਲਓ, ਪ੍ਰਮਾਤਮਾ ਮਿਹਰ ਕਰੂਗਾ, ਜ਼ਰੂਰ ਠੀਕ ਹੋਵੋਗੇ ਤੁਸੀਂ। ਐਂ ਤਾਂ ਯਾਰ ਮੰਜੇ ਤੇ ਬੈਠਣਾ ਹੀ ਬੰਦੇ ਨੂੰ ਔਖਾ ਹੁੰਦਾ, ਨਹਾਉਣਾ ਧੋਣਾ, ਬਾਹਰ ਅੰਦਰ ਜਾਣਾ ਬਹੁਤ ਔਖਾ ਹੋ ਜਾਂਦਾ ਜਿੰਨਾ ਵੀ ਕਹਿ ਦਈਏ। ਪਰਮਾਤਮਾ ਮਿਹਰ ਕਰੇ ਤੇ ਜਲਦੀ ਠੀਕ ਹੋਣ। ਜਦੋਂ ਠੀਕ ਹੋ ਗਏ ਫਿਰ ਤੁਹਾਡੇ ਅੱਗੇ ਵੀਡੀਓ ਆਪਾਂ ਫਿਰ ਪਾਵਾਂਗੇ। ਤੇ ਅਸਲ ਕਹਾਣੀ ਐ, ਸਿਲਸਿਲਾ ਅੱਜ ਦਾ ਨਹੀਂ, ਇਹਨਾਂ ਨੇ ਪਹਿਲਾਂ ਆਪ ਬਹੁਤ ਜ਼ੋਰ ਲਾਇਆ, ਆਪ ਇਲਾਜ ਵੀ ਕਰਾਇਆ ਉਹਦੇ ਪੈਸੇ ਨਾਲ ਬਥੇਰਾ ਚਿਰ। ਇਹਨਾਂ ਨੇ ਮਤਲਬ ਪਹਿਲਾਂ ਆਪ ਟਰਾਈ ਮਾਰੀ, ਜਦੋਂ ਬੱਸੋਂ ਗੱਲ ਬਾਹਰ ਹੋ ਗਈ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਦੱਸਿਆ, ਅੱਜ ਫੋਨ ਆਇਆ ਸੀ ਵੀ ਅੱਜ ਯਾਰ ਵੀਡੀਓ ਪਾ, ਜੇ ਕੋਈ ਆਪਣੀ ਮਦਦ ਕਰ ਸਕਦਾ ਤਾਂ, ਭਾਵੇਂ ਕਿਸੇ ਤਰ੍ਹਾਂ ਦੀ ਕਰਦੇ, ਇਲਾਜ ਹੋਣਾ ਚਾਹੀਦਾ। ਕੋਈ ਇਹਨਾਂ ਨੂੰ ਐ ਨਹੀਂ ਪੈਸੇ ਦਾ ਲਾਲਚ ਹੈ ਵੀ ਇਲਾਜ ਹੋ ਜੇ, ਬੰਦਾ ਸਾਡਾ ਸਹੀ ਹੋ ਜੇ ਤੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹਨਾਂ ਦਾ ਇਲਾਜ ਉਹ ਹੋ ਸਕੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।